ਤਿਵਾਰੀ ਨਾਂ ਦੀ ਇੱਕ ਕੁੜੀ ਮੋਬਾਈਲ ਤੇ ਰੀਲ ਦੇਖ ਰਹੀ ਸੀ। ਰੀਲ ਦੇਖਦੇ ਦੇਖਦੇ ਜਦੋਂ ਉਹ ਸਕਰੋਲ ਕਰ ਰਹੀ ਸੀ ਤਾਂ ਉਸ ਦੀ ਨਜ਼ਰ ਇੱਕ ਵੀਡੀਓ ਤੇ ਟਿਕ ਜਾਂਦੀ ਹੈ। ਦਰਅਸਲ ਇੱਕ ਰੀਲ ਜਿਹੜੀ ਕਿ ਮੱਧ ਪ੍ਰਦੇਸ਼ ਦੇ ਜਬਲਪੁਰ ਨੂੰ ਇੱਕ ਰਿਮਜ਼ਾ ਪਿੰਡ ਲੱਗਦਾ ਹੈ, ਉੱਥੇ ਭਗਵਤ ਕਥਾ ਚੱਲ ਰਹੀ ਸੀ। ਭਗਵਤ ਕਥਾ ਦੇ ਦੌਰਾਨ ਹੀ ਅਨੁਰਿੱਧ ਆਚਾਰੀਆ, ਜਿਹੜੇ ਕਿ ਬਹੁਤ ਹੀ ਮਸ਼ਹੂਰ ਕਥਾਵਾਚਕ ਨੇ, ਉਹਨਾਂ ਨੂੰ ਇੱਕ ਵਿਅਕਤੀ ਨੇ ਸਵਾਲ ਕੀਤਾ ਕਿ ਮੇਰੇ ਕੋਲ ਅਠਾਰਾਂ ਕਿੱਲੇ ਜ਼ਮੀਨ ਦੇ ਨੇ, ਪਰ ਵਿਆਹ ਨਹੀਂ ਹੋ ਰਿਹਾ। ਤੇ ਜਿਵੇਂ ਹੀ ਉਹ ਇਹ ਗੱਲ ਕਹਿੰਦਾ ਹੈ ਤਾਂ ਜਿਹੜਾ ਕਥਾਵਾਚਕ ਹੁੰਦੇ ਨੇ ਉਹ ਉਸ ਵਿਅਕਤੀ ਨੂੰ ਕਹਿੰਦੇ ਨੇ ਕਿ ਕੁੜੀ ਵਾਲਿਆਂ ਨੂੰ ਤੇਰੀ ਜ਼ਮੀਨ ਨਹੀਂ ਦਿਸ ਰਹੀ। ਬਸ ਇੰਨਾ ਹੀ ਸੀ ਕਿ ਖੁਸ਼ੀ ਤਿਵਾਰੀ ਦੀ ਜਿਹੜੀ ਨਿਗਾਹ ਸੀ ਉਹ ਇਸ ਰੀਲ ਤੇ ਟਿਕ ਜਾਂਦੀ ਹੈ ਤੇ ਉਹ ਰੁਕ ਜਾਂਦੀ ਹੈ ਤੇ ਬਾਰ-ਬਾਰ ਉਸੇ ਹੀ ਰੀਲ ਨੂੰ ਦੇਖ ਰਹੀ ਸੀ। ਇਸ ਦੇ ਚਲਦਿਆਂ ਹੀ ਉਸ ਕੁੜੀ ਦਾ ਭਰਾ ਉੱਥੋਂ ਲੰਘ ਰਿਹਾ ਸੀ। ਉਸਨੇ ਆਪਣੀ ਭੈਣ ਨੂੰ ਪੁੱਛਿਆ ਕਿ ਦੇਖ ਰਹੀ ਹੈ, ਅਤੇ ਉਹ ਕੁੜੀ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਕਿਉਂ ਨਾ ਸਾਨੂੰ ਇਸ ਮੁੰਡੇ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਜਿਵੇਂ ਹੀ ਗੱਲ ਕਰਨ ਵਾਲੀ ਗੱਲ ਆਉਂਦੀ ਹੈ, ਸੰਦੀਪ ਨੇ ਦੇਖਿਆ ਤਾਂ ਦੇਖਦੇ ਹੀ ਕਿਹਾ ਕਿ ਕੋਈ ਦਿੱਕਤ ਨਹੀਂ, ਤੂੰ ਪਰੇਸ਼ਾਨ ਨਾ ਹੋ। ਉਹ ਮੁੰਡਾ ਆਪਣੀ ਭੈਣ ਦੇ ਲਈ ਸਾਢੇ ਛੇ ਸੌ ਕਿਲੋਮੀਟਰ ਦੂਰ ਜਾਂਦਾ ਹੈ ਉਸ ਵਿਅਕਤੀ ਨੂੰ ਮਿਲਣ ਦੇ ਲਈ ਅਤੇ ਉੱਥੇ ਜਾਣ ਤੋਂ ਬਾਅਦ ਮੁੰਡੇ ਨੂੰ ਮਿਲਣ ਤੋਂ ਬਾਅਦ ਕਹਿੰਦਾ ਹੈ ਕਿ ਮੈਂ ਤੁਹਾਡੇ ਲਈ ਆਪਣੀ ਭੈਣ ਦਾ ਰਿਸ਼ਤਾ ਲੈ ਕੇ ਆਇਆ ਹਾਂ। ਛੇ ਸੌ ਕਿਲੋਮੀਟਰ ਉਹ ਮੁੰਡਾ ਉੱਥੇ ਪਹੁੰਚਦਾ ਜਾਂਦਾ ਹੈ, ਪਰ ਉਸ ਤੋਂ ਬਾਅਦ ਜੋ ਹੁੰਦਾ ਹੈ ਉਹ ਇੱਕ ਭਿਆਨਕ ਮੰਜ਼ਰ ਹੁੰਦਾ ਹੈ। ਕਤਲ ਦੀ ਗੂੰਜ ਨਾ ਕਿ ਉਸ ਪ੍ਰਦੇਸ਼, ਮਤਲਬ ਕਿ ਜਿੱਥੇ ਲਾਸ਼ ਮਿਲਦੀ ਹੈ ਉੱਥੇ, ਅਤੇ ਜਿੱਥੇ ਜਿੱਥੇ ਸੋਸ਼ਲ ਮੀਡੀਆ ਤੇ ਇਹ ਰੀਲ ਵਾਇਰਲ ਹੁੰਦੀ ਹੈ ਉੱਥੋਂ ਉੱਥੋਂ ਏਰੀਏ ਦੇ ਲੋਕ ਇਹ ਗੱਲ ਪਤਾ ਕਰਨ ਵਿੱਚ ਲੱਗ ਜਾਂਦੇ ਨੇ ਕਿ ਆਖਰਕਾਰ ਕਤਲ ਕਿਉਂ ਹੁੰਦਾ ਹੈ ਤੇ ਉਸ ਦੇ ਪਿੱਛੇ ਦੀ ਕੀ ਵਜ੍ਹਾ ਸੀ। ਅੱਜ ਦੀ ਇਸ ਕਹਾਣੀ ਦੇ ਮਾਧਿਅਮ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਤਲ ਕਿਉਂ ਹੋਇਆ ਅਤੇ ਇਸ ਦੇ ਪਿੱਛੇ ਕੀ ਗੱਲਬਾਤ ਹੋਈ ਹੋਵੇਗੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਦੋਸਤੋ, ਅੱਜ ਦੀ ਜੋ ਸੱਚੀ ਘਟਨਾ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਸੱਚੀ ਘਟਨਾ ਹੈ ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ ਕੁਸ਼ੀਨਗਰ ਦੇ ਕੋਲ ਹੀ ਇੱਕ ਇਲਾਕਾ ਹੈ ਕਸਿਆ। ਅਸੀਂ ਗੱਲ ਕਰ ਰਹੇ ਹਾਂ ਛੇ ਜੂਨ ਦੋ ਹਜ਼ਾਰ ਪੱਚੀ ਦੇ ਦੁਪਹਿਰ ਦੀ ਲਗਭਗ ਚਾਰ ਵਜੇ ਦੇ ਆਸ-ਪਾਸ ਦੀ। ਕੁਝ ਬੱਚੇ ਤੇ ਔਰਤਾਂ ਉੱਥੇ ਬੱਕਰੀਆਂ ਚਰਾਉਣ ਆਉਂਦੇ ਸੀ ਤੇ ਕੁਝ ਬੱਕਰੀਆਂ ਘਾਹ ਖਾਂਦੀਆਂ ਖਾਂਦੀਆਂ ਉਹਨਾਂ ਝਾੜੀਆਂ ਦੇ ਵਿੱਚ ਜਾ ਪਹੁੰਚਦੀਆਂ ਨੇ। ਇਸ ਦੇ ਚੱਲਦਿਆਂ ਹੀ ਇੱਕ ਔਰਤ ਆਪਣੇ ਬੱਚੇ ਨੂੰ ਕਹਿੰਦੀ ਹੈ ਕਿ ਜਿਹੜੀ ਉਹ ਬੱਕਰੀਆਂ ਝਾੜੀਆਂ ਦੇ ਵਿੱਚ ਗਈਆਂ ਨੇ ਉਹਨਾਂ ਨੂੰ ਮੋੜ ਕੇ ਲੈ ਆਓ। ਜਿਵੇਂ ਹੀ ਬੱਚੇ ਦੀ ਮਾਂ ਨੇ ਇਹ ਗੱਲ ਬੱਚੇ ਨੂੰ ਕਹੀ, ਬੱਚਾ ਉਦੋਂ ਹੀ ਉਹਨਾਂ ਝਾੜੀਆਂ 'ਚ ਜਾਂਦਾ ਹੈ। ਉੱਥੇ ਜਾ ਕੇ ਜੋ ਬੱਚਾ ਦੇਖਦਾ ਹੈ ਤਾਂ ਦੇਖਦੇ ਹੀ ਬੱਚੇ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਚੀਕਣ ਵਾਲੀ ਗੱਲ ਵੀ ਸੀ ਕਿਉਂਕਿ ਉੱਥੇ ਇੱਕ ਲਾਸ਼ ਪਈ ਹੋਈ ਸੀ। ਉਸ ਲਾਸ਼ ਨੂੰ ਦੇਖਣ ਤੋਂ ਬਾਅਦ ਉਹ ਬੱਚਾ ਜ਼ੋਰ-ਜ਼ੋਰ ਦੇ ਨਾਲ ਚੀਕਾਂ ਮਾਰਦਾ ਹੈ। ਉਸ ਦੀ ਮਾਂ ਮੌਕੇ ਤੇ ਪਹੁੰਚ ਜਾਂਦੀ ਹੈ। ਮਾਂ ਨੇ ਜੋ ਦੇਖਿਆ ਕਿ ਨੀਲੇ ਰੰਗ ਦੀ ਜੀਨ ਪਾਈ ਹੋਈ ਹੈ ਇੱਕ ਸ਼ਖਸ ਤੇ ਨਾਲ ਹੀ ਜਿਹੜਾ ਲਾਲ ਰੰਗ ਦੀ ਚੈੱਕ ਵਾਲੀ ਕਮੀਜ਼ ਸੀ ਉਹ ਉਸਨੇ ਪਾਈ ਹੋਈ ਸੀ ਅਤੇ ਉਹ ਮਰਿਆ ਹੋਇਆ ਸੀ। ਉਸ ਦੀ ਗਰਦਨ 'ਚ ਇੱਕ ਵੱਡਾ ਚਾਕੂ ਸੀ ਜੋ ਫਸਿਆ ਹੋਇਆ ਸੀ। ਉਸ ਔਰਤ ਨੇ ਵੀ ਜਦੋਂ ਜ਼ੋਰ-ਜ਼ੋਰ ਦੇ ਨਾਲ ਚੀਕਣਾ ਸ਼ੁਰੂ ਕੀਤਾ ਤਾਂ ਉਸ ਔਰਤ ਦੀ ਚੀਕਾਂ ਦੀ ਆਵਾਜ਼ ਆਸ-ਪਾਸ ਦੇ ਲੋਕਾਂ ਤੱਕ ਪਹੁੰਚ ਜਾਂਦੀ ਹੈ, ਵਾਰਡ ਨੰਬਰ ਚਾਰ ਤੱਕ ਪਹੁੰਚ ਜਾਂਦੀ ਹੈ। ਚਾਰ ਨੰਬਰ ਵਾਰਡ ਦੀ ਜੋ ਐਮਸੀ ਹੁੰਦੀ ਹੈ ਸ਼ਸ਼ੀ ਚੌਧਰੀ, ਉੱਥੇ ਤੱਕ ਇਹ ਆਵਾਜ਼ ਪਹੁੰਚ ਜਾਂਦੀ ਹੈ। ਜਦੋਂ ਉਹ ਉੱਥੇ ਆਉਂਦੀ ਹੈ ਤਾਂ ਆਉਣ ਤੋਂ ਬਾਅਦ ਕਹਿੰਦੀ ਹੈ ਕਿ ਤੁਸੀਂ ਸਾਰੇ ਦੂਰ ਹੋ ਜਾਵੋ। ਨਾਲ ਦੀ ਨਾਲ ਹੀ ਉਹ ਪੁਲਿਸ ਨੂੰ ਇਤਲਾਹ ਕਰਦੀ ਹੈ ਕਿ ਇੱਥੇ ਇੱਕ ਲਾਸ਼ ਹੈ, ਇਦਾਂ ਲੱਗ ਰਿਹਾ ਕਿ ਇਸ ਨੂੰ ਬਹੁਤ ਹੀ ਤੇਜ਼ਧਾਰ ਹਥਿਆਰ ਦੇ ਨਾਲ ਵੱਢਣ ਦੀ ਕੋਸ਼ਿਸ਼ ਕੀਤੀ ਹੈ, ਨਾਲ ਹੀ ਗਰਦਨ ਦੇ ਵਿੱਚ ਇੱਕ ਚਾਕੂ ਫਸਿਆ ਹੋਇਆ ਹੈ। ਪੁਲਿਸ ਨੂੰ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚ ਜਾਂਦੀ ਹੈ। ਕੱਸਿਆ ਤੇ ਜੋ ਅਫਸਰ ਹੁੰਦੇ ਨੇ ਕੁੰਦਨ ਕੁਮਾਰ ਸਿੰਘ ਐਸਐਚਓ, ਜਿਹੜਾ ਹਾਟਾ ਦੇ ਐਸਐਚਓ ਹੁੰਦੇ ਨੇ ਰਾਮ ਸ਼ਾਹ ਚੌਹਾਨ, ਬਾਕੀ ਟੀਮਾਂ ਦੇ ਨਾਲ ਮੌਕੇ ਤੇ ਪਹੁੰਚ ਜਾਂਦੇ ਨੇ ਇਹ ਦੇਖਣ ਦੇ ਲਈ ਕਿ ਆਖਰਕਾਰ ਮਾਮਲਾ ਕੀ ਹੈ। ਉੱਥੇ ਜਾ ਕੇ ਦੇਖਦੇ ਨੇ ਤਾਂ ਵਾਕਿਆ ਹੀ ਕਿਸੇ ਵਿਅਕਤੀ ਦੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ-ਵਾਰ ਵਾਰ ਕੀਤਾ ਗਿਆ ਸੀ ਅਤੇ ਇੱਕ ਵਾਰ ਜਾ ਕੇ ਚਾਕੂ ਗਰਦਨ ਦੇ ਵਿੱਚ ਫਸ ਜਾਂਦਾ ਹੈ। ਤਾਂ ਪੁਲਿਸ ਨੇ ਤੁਰੰਤ ਹੀ ਉਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਅਤੇ ਕਬਜ਼ੇ ਦੇ ਵਿੱਚ ਲੈਣ ਤੋਂ ਬਾਅਦ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਫੋਰੈਂਸਿਕ ਟੀਮ ਆਪਣੇ ਕੰਮ ਕਰਨ ਦੇ ਲਈ ਲੱਗ ਜਾਂਦੀ ਹੈ, ਨਾਲ ਹੀ ਪੁਲਿਸ ਦੀ ਟੀਮ ਆਪਣਾ ਕੰਮ ਕਰਨ ਦੇ ਲਈ ਲੱਗ ਜਾਂਦੀ ਹੈ। ਜਿੱਥੇ-ਜਿੱਥੇ ਤੱਕ ਇਹ ਸੂਚਨਾ ਪਹੁੰਚੀ ਸੀ, ਉੱਥੋਂ ਉੱਥੋਂ ਤੱਕ ਉਹ ਲੋਕ ਇਸ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਲੱਗ ਜਾਂਦੇ ਨੇ ਕਿ ਆਖਰਕਾਰ ਉਹ ਵਿਅਕਤੀ ਕੌਣ ਸੀ, ਉਸ ਨੂੰ ਕਿਉਂ ਮਾਰਿਆ ਗਿਆ ਸੀ ਤੇ ਮਾਰਨ ਦੇ ਪਿੱਛੇ ਵਜ੍ਹਾ ਕੀ ਸੀ, ਕੀ ਕਾਰਨ ਸੀ, ਕੌਣ ਹੋਵੇਗਾ ਉਹ ਕਾਤਿਲ। ਆਖਰਕਾਰ ਇਹ ਸਾਰੇ ਸਵਾਲ ਸੀ। ਇਹ ਸਵਾਲ ਬਹੁਤ ਹੀ ਤੇਜ਼ ਦੇ ਨਾਲ ਸੋਸ਼ਲ ਮੀਡੀਆ ਤੇ ਹੜਕੰਪ ਮਚਾ ਦਿੰਦੇ ਨੇ। ਇੱਕ ਦਿਨ ਅਖਬਾਰ 'ਚ ਇਹ ਖਬਰ ਲੱਗ ਜਾਂਦੀ ਹੈ। ਖਬਰ ਲੱਗਣ ਤੋਂ ਬਾਅਦ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਆਖਰਕਾਰ ਹੁੰਦਾ ਕੀ ਹੈ। ਫਿਰ ਪੁਲਿਸ ਇਸ ਮਾਮਲੇ 'ਚ ਇੱਕ ਐਫ ਆਈ ਆਰ ਦਰਜ ਕਰਦੀ ਹੈ। ਮੁਕੱਦਮਾ ਅਪਰਾਧ ਨੰਬਰ ਤਿੰਨ ਸੌ ਪੈਂਹਠ ਬਟੇ ਦੋ ਹਜ਼ਾਰ ਪੱਚੀ ਬੀ ਐਨ ਦੀ ਧਾਰਾ ਇੱਕ ਸੌ ਤਿੰਨ ਬਟੇ ਇੱਕ, ਦੋ ਸੌ ਅਠੱਤੀ ਬੀ ਐਨ ਐਸ। ਹੁਣ ਇਹ ਐਫ ਆਈ ਆਰ ਪੁਲਿਸ ਵੱਲੋਂ ਦਰਜ ਕਰ ਲਈ ਜਾਂਦੀ ਹੈ। ਮਰਨ ਵਾਲੇ ਵਿਅਕਤੀ ਦੇ ਬਾਰੇ 'ਚ ਇਹ ਪਤਾ ਲੱਗਦਾ ਹੈ ਕਿ ਬਾਰ-ਬਾਰ ਚਾਕੂ ਨਾਲ ਵਾਰ ਕੀਤਾ ਗਿਆ ਸੀ, ਉਸ ਦੀ ਵਜ੍ਹਾ ਦੇ ਨਾਲ ਉਸ ਦੀ ਮੌਤ ਹੋਈ ਹੈ। ਕਿਉਂ ਤੇ ਕਿਸ ਨੇ ਕੀਤੀ ਹੈ, ਜਿਹੜਾ ਸਵਾਲ ਸੀ ਉਹ ਉੱਥੇ ਹੀ ਖੜਾ ਹੋਇਆ ਸੀ। ਇਹ ਖਬਰ ਅਖਬਾਰਾਂ ਦੇ ਵਿੱਚ ਲੱਗ ਚੁੱਕੀ ਸੀ, ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਸੀ ਤੇ ਪੁਲਿਸ ਨੇ ਵੀ ਜਿਹੜੇ ਪੁਲਿਸ ਦੇ ਸੋਸ਼ਲ ਮੀਡੀਆ ਅਕਾਊਂਟ ਹੁੰਦੇ ਨੇ ਉੱਥੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਸੀ, ਪਰ ਉਸ ਤੋਂ ਬਾਅਦ ਵੀ ਪੁਲਿਸ ਨੂੰ ਕੋਈ ਵੀ ਸੂਚਨਾ ਮਿਲ ਨਹੀਂ ਰਹੀ ਸੀ। ਛੇ ਜੂਨ ਨੂੰ ਲਾਸ਼ ਮਿਲਦੀ ਹੈ। ਛੇ ਜੂਨ ਦੋ ਹਜ਼ਾਰ ਪੱਚੀ ਨੂੰ ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਇਸ ਤਰ੍ਹਾਂ ਹੀ ਲਗਾਤਾਰ ਦਿਨ ਲੰਘਦੇ ਜਾ ਰਹੇ ਸੀ। ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ, ਖਾਲੀ ਦੇ ਖਾਲੀ ਰਹਿ ਜਾਂਦੇ ਨੇ। ਵੀਹ ਦਿਨ ਤੋਂ ਜ਼ਿਆਦਾ ਦਿਨ ਲੰਘ ਚੁੱਕੇ ਸੀ, ਪਰ ਇਹ ਪਤਾ ਨਹੀਂ ਲੱਗ ਰਿਹਾ ਸੀ ਕਿ ਮਾਰ ਮਰਨ ਵਾਲਾ ਵਿਅਕਤੀ ਕੌਣ ਹੈ, ਮਾਰਨ ਵਾਲੇ ਵਿਅਕਤੀ ਦੇ ਵਾਰਿਸ ਪਤਾ ਹੀ ਨਹੀਂ ਲੱਗ ਰਿਹਾ ਸੀ ਤੇ ਕਾਤਿਲ ਦਾ ਕਿਵੇਂ ਪਤਾ ਲੱਗੇਗਾ, ਕਤਲ ਦੀ ਵਜ੍ਹਾ ਕੀ ਹੈ, ਕੀ ਕਾਰਨ ਹੈ, ਉਹ ਕਿਵੇਂ ਪਤਾ ਲੱਗੇਗਾ।